ਪੰਜਾਬ ਦੇ ਪਿੰਡਾਂ ਚੋਂ 24 ਔਰਤਾਂ ਡਰੋਨ ਰਾਹੀਂ ਖੇਤਾਂ 'ਚੋਂ ਕਰਨਗੀਆਂ ਸਪਰੇਅ ਕੇਂਦਰ ਸਰਕਾਰ ਵੱਲੋਂ ਦੇਸ਼ ਭਰ ਦੀਆਂ ਔਰਤਾਂ ਲਈ ਇੱਕ ਵੱਖ ਤਰ੍ਹਾਂ ਦਾ ਪ੍ਰੋਜੈਕਟ ਲਿਆਂਦਾ ਗਿਆ ਇਸ ਪ੍ਰੋਜੈਕਟ ਦਾ ਨਾਮ ਡਰੋਨ ਦੀਦੀ ਰੱਖਿਆ ਗਿਆ ਹੈ ਕੇਂਦਰ ਸਰਕਾਰ ਦੇ ਨਵੇਂ ਪ੍ਰੋਜੈਕਟ ਨੂੰ ਲੈ ਕੇ ਪਿੰਡੂ ਖੇਤਰ ਦੀਆਂ ਔਰਤਾਂ 'ਚ ਵੱਖਰੀ ਤਰ੍ਹਾਂ ਦਾ ਚਾਅ ਦੇਖਣ ਨੂੰ ਮਿਲ ਰਿਹਾ ਹੈ ਪ੍ਰੋਜੈਕਟ ਡਰੋਨ ਦੀਦੀ ਦੇ ਤਹਿਤ ਦੇਸ਼ ਭਰ ਦੇ ਸੂਬਿਆਂ ਵਿੱਚੋਂ ਔਰਤਾਂ ਤੇ ਲੜਕੀਆਂ ਦੀ ਚੋਣ ਕੀਤੀ ਗਈ ਹੈ ਉਨਾਂ ਨੂੰ ਇੱਕ ਵਿਸ਼ੇਸ਼ ਡਰੋਨ ਸਿਖਲਾਈ ਲਈ ਖੇਤਾਂ 'ਚੋਂ ਸਪਰੇਅ ਕਰਨ ਲਈ ਦਿੱਤੀ ਜਾ ਰਹੀ ਹੈ। ਇਹ ਹੀ ਨਹੀਂ ਚੁਣੀਆਂ ਗਈਆਂ ਔਰਤਾਂ ਨੂੰ ਮੁਫਤ ਬਿਨਾਂ ਕਿਸੇ ਪੈਸੇ ਦੇ ਲੱਖਾਂ ਰੁਪਏ ਦੀ ਕੀਮਤ ਦੇ ਡਰੋਨ ਵੀ ਦਿੱਤੇ ਗਏ ਹਨ। ਜ਼ਿਲ੍ਹਾ ਗੁਰਦਾਸਪੁਰ 'ਚੋਂ ਡਰੋਨ ਦੀ ਦੀ ਲਈ ਚੁਣੀਆਂ ਗਈਆਂ ਪਿੰਡਾਂ ਦੀਆਂ ਔਰਤਾਂ ਨੂੰ ਪਹਿਲਾਂ ਹਰਿਆਣਾ ਵਿਖੇ ਟ੍ਰੇਨਿੰਗ ਲਈ ਭੇਜਿਆ ਗਿਆ ਅਤੇ ਮੁਰੋਂਨਾਂ ਨੂੰ ਮੁਫਤ ਡਰੋਨ ਦਿੱਤੇ ਗਏ। ਹੁਣ ਉਹਨਾਂ ਨੂੰ ਡਰੋਨ ਰਾਈ ਉਹ ਕਿਵੇਂ ਫਸਲਾਂ ਤੇ ਦਵਾਈ ਕਰਨ ਗਿਆ ਉਸ ਦੀ ਸਿਖਲਾਈ ਪਿੰਡਾਂ ਵਿੱਚ ਪਹੁੰਚ ਕੇ ਦਿੱਤੀ ਜਾ ਰਹੀ ਹੈ ਉੱਤੇ ਹੀ ਨਾ ਔਰਤਾਂ ਦਾ ਕਹਿਣਾ ਹੈ ਕਿ ਉਹਨਾਂ ਕਦੇ ਵੀ ਇਹ ਨਹੀਂ ਸੋਚਿਆ ਸੀ ਕਿ ਐਸੇ ਮੌਕੇ ਵੀ ਔਰਤਾਂ ਨੂੰ ਮਿਲਣਗੇ ਉਹਨਾਂ ਦਾ ਕਹਿਣਾ ਹੈ ਕਿ ਇਸ ਨਾਲ ਉਹ ਆਪਣੇ ਪਰਿਵਾਰ ਦੀ ਆਮਦਨ ਵਿੱਚ ਵਾਧਾ ਕਰਨ ਗਏ ਆ ਟ੍ਰੇਨਿੰਗ ਲੈ ਰਹੀਆਂ ਔਰਤਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਮਾਣ ਮਹਿਸੂਸ ਹੋ ਰਿਹਾ ਹੈ ਕਿ ਉਹਨਾਂ ਨੂੰ ਡਰੋਨ ਦੇ ਦਿੱਤੀ ਅਤੇ ਡਰੋਨ ਪਾਇਲਟ ਦੀ ਵਕਰੀ ਪਛਾਣ ਮਿਲੀ ਹੈ ਬਰਦਾਸਪੁਰ ਤੋਂ ਲਾਪਰੀ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ ਆਪਣਾ ਨਾਮ ਦੱਸੋ ਹਾਂਜੀ ਮੇਰਾ ਨਾਮ ਗੁਰਬਖਸ਼ ਗੌਰ ਹੈ ਅਚੰਭੇ ਜਾਇਆ ਸਾਰੇ ਇਹਦੇ ਲਈ ਤਾਂ ਸਾਡੇ ਲਈ ਲਾਈਫ 'ਚ ਬਹੁਤ ਚੇਂਜ ਆਇਆ ਕਿਉਂਕਿ ਮੈਂ ਸਿਰਫ ਘਰ ਦਾ ਹੀ ਕੰਮ ਕਰਦੀ ਹੁੰਦੀ ਸੀ ਕਿ ਤਾਂ ਕੋਈ ਇਹਦੇ ਬਾਰੇ ਨੌਲੇਜ ਨਹੀਂ ਸੀਗੀ ਤੇ ਬਹੁਤ ਵਧੀਆ ਲੱਗਦਾ ਹੈ ਵੀ ਜਾਨੀ ਕਿ ਜਿੱਦਾਂ ਆਏ ਹੋ ਚਲਾਵਾਂਗੇ ਹੁਣਾਂ ਤਾਂ ਹੋਰ ਵੀ ਵਧੀਆ ਲੱਗੂਗਾ ਤੇ ਹੌਲੀ ਹੌਲੀ ਕੁਛ ਨਾ ਕੁਛ ਅਸੀਂ ਇਸ ਆਪਣੇ ਆਪ ਨੂੰ ਵਧੀਆ ਮਹਿਸੂਸ ਕਰਦੇ ਆਂ ਵੀ ਅਸੀਂ ਹੋਰ ਵੀ ਤੋਂ ਵਧੀਆ ਵੀ ਕਰ ਸਕਦੇ ਹਾਂ ਕੀ ਕੋਈ ਖਾਸ ਟ੍ਰੇਨਿੰਗ ਪਹਿਲੇ ਵੀ ਲੈ ਕੇ ਆਏ ਹੋ ਹਾਂਜੀ ਅਸੀਂ हिसार ਗਏ ਸੀਗੇ ਤੇ ਉੱਥੇ ਟ੍ਰੇਨਿੰਗ ਲਈ ਸੀ ਸਾਡੇ 10 ਦਿਨ ਦੀ ਟ੍ਰੇਨ ਸੀ ਉੱਥੇ ਵੀ ਤੇ ਉੱਥੇ ਸਾਨੂੰ ਥੋੜੀ ਜਿਹੀ ਨਹੀਂ ਸੀ ਪੱਕੀ ਪ੍ਰਾਪਰ ਨਹੀਂ ਸੀ ਟ੍ਰੇਨਿੰਗ تھی ਇਸ ਕਰਕੇ ਫਿਰ ਸਾਨੂੰ ਹੁਣ ਦੁਬਾਰਾ ਟ੍ਰੇਨਰ ਸੱਦੇ ਆ ਦੇਨਨ ਸਾਦਕੇ ਸਾਨੂੰ ਦੁਬਾਰਾ ਟ੍ਰੇਨਿੰਗ ਦਿੱਤੀ ਆ ਜਿਲ੍ਹਾ-ਜਿਲ੍ਹਾ ਦੇ ਵਿੱਚ ਤੇ ਅਸੀਂ ਇੱਥੇ ਪੰਜ ਜਣੇ ਇਕੱਠੇ ਹੋ ਕੇ ਆਪਣੇ ਆਪਣੇ ਜ਼ਿਲ੍ਹੇ ਤੋਂ ਆਏ ਆ ਕਦਾਸਪੁਰ ਜ਼ਿਲ੍ਹੇ ਚ ਜ਼ਿਲ੍ਹੇ ਦੇ ਵਿੱਚ ਤਾਂ ਟ੍ਰੇਨਿੰਗ ਇਕੱਠਿਆਂ ਦੀ ਫਿਰ ਸਾਡੀ ਪੰਜ-ਪੰਜ ਜਣਾਂ ਦੀ ਸਰਕਾਰ ਦਾ ਅਸੀਂ ਥੈਂਕ ਯੂ ਕਰਦੇ ਆ ਮੋਦੀ ਸਰਕਾਰ ਦਾ ਖਾਸ ਕਰਕੇ ਵਧੀਆ ਲੱਗਦਾ ਸਾਨੂੰ ਜਿੱਦਾਂ ਜਾਨੀ ਕਿ ਸਰਕਾਰ ਲੇਡੀਜ਼ ਨੂੰ ਅੱਗੇ ਲਿਆ ਕੇ ਘੜਦੀ ਪਈ ਆ ਤੇ ਹੋਰ ਵੀ ਅਸੀਂ ਆਪਣੇ ਆਮਦਨ ਤੇ ਵਾਧਾ ਪਾ ਸਕਦੇ ਆ ਤੇ ਵਧੀਆ ਲੱਗਦਾ ਸਵੇ ਜੀ ਅਰਸੀ ਜੋਨੇ ਆਪੇ ਪਹਿਲਾਂ ਆਪਣੇ ਗਾਮ ਤੇ ਘਰ ਦੇ ਵਿੱਚ ਦੇਖੀਏ ਕਰਕੇ ਦੇਖੀ ਜਾਨਕੀ ਚਾਰ ਪੰਜ ਇਕੱਠੇ ਕਰਕੇ ਦੇਖਾਂਗੇ ਜ਼ਿਮੀਦਾਰ ਇਕੱਠੇ ਕਰਾਂਗੇ ਉਹਨਾਂ ਨੂੰ ਆਪਣਾ ਇਹਦੇ ਬਾਰੇ ਦੱਸਾਂਗੇ ਜਾਣਕਾਰੀ ਦੇਵਾਂਗੇ ਫਿਰ ਇਹਦੇ ਲਈ ਅਸੀਂ ਕੋਈ ਦੱਸਾਂਗੇ ਵੀ ਪਰਮਾਨੈਂਟ ਬੇਸੀਨੀ ਇੱਕ ਇਕੜ ਦਾ ਰੱਖਿਆ ਆ ਜਾਂ 200 ਜਾਂ 400 ਰੱਖਾਂਗੇ ਤੇ ਫਿਰ ਉਸ ਸਾਹਿਬ ਨਾਲ ਸਾਨੂੰ ਇੰਕਮ ਆਪਣੇ ਹਾਂ ਜੀ ਬੱਕਰੀ ਪਿੰਡ ਤੋਂ ਸ਼ੁਰੂ ਕਰਾਂਗੇ ਤੁਹਾਡੇ ਲਈ ਕੋਈ ਇਹੋ ਜਿਹੀ ਬੰਦਿਸ਼ ਵੀ ਹੈਗੀ ਕੀ ਤੁਸੀਂ ਆਪਣੇ ਪਿੰਡ ਦੀ ਕਰਦਾ ਹੈ ਨਹੀਂ ਸਰ ਕੋਈ ਬੰਦਿਸ਼ ਨਹੀਂ ਹੈਗੀ ਪਿੰਡ ਚ ਸਾਡੇ ਤੇ ਮੈਡਮ ਜਿਹੜਾ ਸਾਨੂੰ ਸਿਖਾ ਲਿਆ ਉਹ ਕਹਿੰਦੇ ਵੀ ਤੁਸੀਂ ਪਿੰਡੋਂ ਬਾਹਰ ਵੀ ਜਾ ਸਕਦੇ ਆ ਜਿੱਦਾਂ ਹੁਣ ਸਾਡੇ ਨਾਲ ਇਹ ਚਾਰਜ ਨੇ ਐਡ ਹੈਗੇ ਆ ਇਹ ਸਾਨੂੰ ਕਹਿ ਦਿੰਦੇ ਨੇ ਵੀ ਸਾਡੇ ਨਾਲ ਜਿਆਦਾ ਸਾਨੂੰ ਏਕੜ ਮਿਲੇ ਆ ਤਾਂ ਤੁਸੀਂ ਸਾਡੇ ਨਾਲ ਸਪਰੇਅ ਕਰਵਾ ਦਿਓ ਤਾਂ ਅਸੀਂ ਇਹਨਾਂ ਨਾਲ ਹੈਲਪਫੁਲ ਹੈਗੇ ਆ ਰੋਟਰੀ ਮੈਨੇਜਮੈਂਟ ਵਿਭਾਗ ਵੀ ਹਾਂਜੀ ਵਿਭਾਗ ਵੀ ਕਹੂਗਾ ਜਿੱਦਾਂ ਜਿੱਦਾਂ ਸਾਡੇ ਏਡੀਸੀ ਦਫਤਰ ਤੋਂ ਵੀ ਸਾਨੂੰ ਮੈਸੇਜ ਆਊਗਾ ਕਿਉਂਕਿ ਉਹਨਾਂ ਨਾਲ ਐਗਰੀਕਲਚਰ ਵਾਲੇ ਸਾਰੇ ਨਾਲ ਜੁੜੇ ਆ ਤੇ ਅਸੀਂ ਉਹਨਾਂ ਦੀ ਵੀ ਹੈਲਪਫੁਲ ਜਿਦਾਂ ਕਰਾਂਗੇ ਅਸੀਂ ਹਾਂ ਜੀ ਇਹਨਾਂ ਨੇ ਟ੍ਰੇਨਿੰਗ ਲਈ ਹੈ ਉਹਦੇ ਪਾਸ লাইਕਲਸ ਹੈ ਤੋਂ इनको aur train karna hai abhi in inka sikha nahi hai to inko training ke liye hum aaye hain train karne ke liye jisse ki नमो ड्रोन दीदी का मतलब यही है कि महिलाएं अपने पैर पे खुद खड़ी हो सके जब मैं ड्रोन को सीखेंगी अपने आप कमाई करेंगी मतलब स्प्रे करेंगी अपना खुद का बिजनेस स्टार्ट करेंगी तो कि हम ट्रेनिंग देने के लिए आएँ इनको हम सेवा कर रहे हैं जिससे कि ये इन ये भी खुश होंगे कि भाई हमें ट्रेनिंग मिल गई हम काफ़ी अपना अच्छा फील कर रहे हैं